ਸ੍ਰੀ ਤਰਸੇਮ ਪਾਲ ਸਿੰਘ ਮਿਨਹਾਸ ਕੈਨੇਡਾ ਵੱਲੋਂ ਭਾਮ ਸਕੂਲ ਵਿੱਚ ਇੰਟਰਲੋਕ ਦੀ ਸੇਵਾ ਕਰਵਾਈ ਗਈ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਾਮ ਵਿਖੇ ਕਰੀਬ 5 ਲੱਖ ਦੀ ਲਾਗਤ ਨਾਲ ਇੰਟਰਲੋਕ, ਗੇਟ ਦੀ ਉਸਾਰੀ ਅਤੇ ਬੂਟੇ ਲਗਵਾਉਣ ਦੀ ਸੇਵਾ ਸ੍ਰੀ ਤਰਸੇਮ ਪਾਲ ਸਿੰਘ ਮਿਨਹਾਸ ਅਤੇ ਉਹਨਾਂ ਦੇ ਸੁਪੁੱਤਰ ਮਨਪ੍ਰੀਤ ਪਾਲ ਸਿੰਘ ਮਿਨਹਾਸ ਵੱਲੋਂ ਕਰਵਾਈ ਗਈ। ਉਹਨਾਂ ਨੇ ਇਹ ਸੇਵਾ ਆਪਣੇ ਨਾਨਕਾ ਪਿੰਡ ਭਾਮ ਤੇ ਇਸ ਸਕੂਲ ਵਿਖੇ ਆਪਣੇ ਮਾਮਾ ਜੀ ਦੀ ਬੇਟੇ ਸਵਰਗੀ ਅਮਰਜੀਤ ਸਿੰਘ ਜਸਵਾਲ ਜੀ ਦੀ ਯਾਦ ਵਿੱਚ ਕਰਵਾਈ। ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਇਸ ਸਕੂਲ ਵਿੱਚ ਇੰਟਰਲੋਕ ਦੀ ਸੇਵਾ, ਮੁੱਖ ਗੇਟ ਅਤੇ ਬੂਟਿਆਂ ਕੀਤੀ ਸੇਵਾ ਕੀਤੀ ਗਈ ਸੀ। ਇਸ ਸਮੇਂ ਸੁਨੀਲ ਕੁਮਾਰ ਜਸਵਾਲ, ਪਰਵਿੰਦਰ ਸਿੰਘ ਜਸਵਾਲ, ਦਲਵੀਰ ਸਿੰਘ ਜਸਵਾਲ, ਹਰਦੀਪ ਸਿੰਘ ਜਸਵਾਲ, ਗੁਰਪ੍ਰੀਤ ਸਿੰਘ ਜਸਵਾਲ, ਪਰਮਜੀਤ ਸਿੰਘ, ਜਸਵਿੰਦਰ ਕੌਰ, ਹਰੀ ਸਿੰਘ ਜਸਵਾਲ, ਅਮਰਜੀਤ ਸਿੰਘ, ਨਿਰਮਲ ਸਿੰਘ, ਸਤਨਾਮ ਸਿੰਘ, ਭੁਪਿੰਦਰ ਸਿੰਘ, ਮਨਜੀਤ ਕੌਰ, SMC member, panchayat member ਅਤੇ SMC member ਸ਼ਾਮਿਲ ਸਨ। ਇਸ ਮੌਕੇ ਸਕੂਲ ਇੰਚਾਰਜ ਪਰਮਿੰਦਰਜੀਤ ਸਿੰਘ ਨੇ ਸ੍ਰੀ ਤਰਸੇਮ ਪਾਲ ਸਿੰਘ ਜੀ ਦਾ ਧੰਨਵਾਦ ਕਰਦਿਆਂ ਆਪਣੇ ਸਟਾਫ ਮੈਂਬਰਾਂ ਜਸਵਿੰਦਰ ਸਿੰਘ, ਪਰਸ਼ੋਤਮ ਲਾਲ, ਹਰਦੀਪ ਸਿੰਘ, ਮਨਜੀਤ ਕੁਮਾਰ, ਗੁਰਿੰਦਰ ਸਿੰਘ, ਡਿੰਪਲ ਰਾਜਾ, ਅਮਨਦੀਪ ਸਿੰਘ, ਗੁਰਨਾਮ ਸਿੰਘ, ਵਿਨੋਦ ਕੁਮਾਰ, ਹਰੀਸ਼ ਕੁਮਾਰ, ਗੁਲਸ਼ਨ ਕੁਮਾਰ, ਨਰਿੰਦਰ ਕੌਰ, ਹਰਜਿੰਦਰ ਕੌਰ, ਤੇਜਿੰਦਰ ਕੌਰ, ਰਾਜਵਿੰਦਰ ਕੌਰ, ਸੋਨੀਆ ਪੱਟੀ, ਕੰਚਨ ਸਿੰਘ, ਸੰਦੀਪ ਕੌਰ, ਰਵੀਨਾ ਕੁਮਾਰੀ, ਗਗਨਦੀਪ ਕੌਰ, ਕੁਲਵਿੰਦਰ ਕੌਰ ਦੇ ਨਾਲ ਮਿਲ ਕੇ ਇੱਕ ਯਾਦਗਾਰ ਚਿੰਨ੍ਹ ਭੇਟ ਕੀਤਾ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬੜੇ ਮਾਣ ਦੀ ਗੱਲ ਆ ਕਿ ਪਿਛਲੇ 3 ਮਹੀਨਿਆਂ ਤੋਂ ਜੋ ਸਾਡੇ ਸਕੂਲ ਦੇ ਵਿੱਚ ਇੱਕ ਪ੍ਰੋਜੈਕਟ ਤੇ ਕੰਮ ਹੋ ਰਿਹਾ ਸੀ, ਉਹ ਮੇਰੇ ਨਾਲ ਖੜੇ ਸ਼੍ਰੀ ਤਰਸੇਮਪਾਲ ਸਿੰਘ ਜੀ ਮਿਨਹਾਸ ਕੈਨੇਡਾ ਤੋਂ, ਇਹਨਾਂ ਨੇ ਆਪਣੇ ਪਰਿਵਾਰ ਦੇ ਕਮਾਈ ਦੇ, ਨੇਕ ਕਮਾਈ ਦੇ ਵਿੱਚੋਂ ਸਾਡੇ ਸਕੂਲ ਦੇ ਲਈ, ਜੋ ਕਿ ਇਹਨਾਂ ਦਾ ਨਾਨਕਾ ਪਿੰਡ ਆ, ਉਹਦੇ ਵਿੱਚ ਇਹਨਾਂ ਨੇ ਯੋਗਦਾਨ ਬਹੁਤ ਪਹਿਲਾਂ ਵੀ ਪਾਇਆ ਹੈਗਾ ਤੇ ਹੁਣ ਨਵਾਂ ਪ੍ਰੋਜੈਕਟ ਜਿਹੜਾ ਇਸ ਪਿਛਲੇ 3 ਮਹੀਨੇ ਤੋਂ ਸ਼ੁਰੂ ਸੀਗਾ, ਉਹਦੀ ਅੱਜ ਕੰਪਲੀਸ਼ਨ ਹੋਈ ਆ। ਤੇ ਸਰ ਹੋਣਾਂ ਨੂੰ ਬੇਨਤੀ ਕੀਤੀ ਸੀ ਕਿ ਅੱਜ ਇਸ ਦਾ ਪਰਦਾ ਰੋਪਣ ਹੋਵੇ, ਉਦਘਾਟਨ ਹੋਵੇ। ਉਹਨਾਂ ਦੇ ਨਾਲ ਸਰਦਾਰ ਸੁਨੀਲ ਕੁਮਾਰ ਜੀ, ਉਹਨਾਂ ਦੇ ਮਾਮਾ ਜੀ ਦੇ ਬੇਟੇ, ਉਹਨਾਂ ਦਾ ਵੀ ਮੈਂ ਬਹੁਤ ਸਵਾਗਤ ਕਰਦਾ। ਮੈਂ ਆਪ ਸਭ ਨੂੰ ਇਸ ਗੱਲ ਦੇ ਲਈ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ 6-7 ਸਾਲ ਤੋਂ ਸਰ ਹੋਣੀ ਭਾਮ ਸਕੂਲ ਨਾਲ ਜੁੜੇ ਹੋਏ ਆ ਔਰ ਜੋ ਵੀ ਸਾਡੀ ਕੋਈ ਵੀ ਰਿਕੁਆਇਰਮੈਂਟ ਹੁੰਦੀ ਆ, ਉਹ ਪਹਿਲ ਦੇ ਆਧਾਰ ਤੇ ਪੂਰੀ ਕਰਦੇ ਆ। ਇੱਕ ਹੋਰ ਮੈਂ ਗੱਲ ਦੱਸਣੀ ਚਾਹੁੰਦਾ, ਇਹ ਗੇਟ ਜਿਹੜਾ ਆ, ਉਹ ਆਪ ਜੀ ਦੇ ਮਾਮਾ ਜੀ ਦੇ ਸਵਰਗੀ ਪੁੱਤਰ ਸ਼੍ਰੀ ਅਮਰਜੀਤ ਸਿੰਘ ਜਸਵਾਲ ਜੀ ਦੀ ਯਾਦ ਵਿੱਚ ਇਹ ਸਾਰਾ ਪ੍ਰੋਜੈਕਟ ਕੰਪਲੀਟ ਕੀਤਾ ਹੈਗਾ ਹੈ ਜੀ। ਔਰ ਇਸ ਦੇ ਉੱਤੇ ਤਕਰੀਬਨ 5,21,000 ਰੁਪਈਆ ਖਰਚ ਹੋਇਆ ਜੀ, ਔਰ ਜੋ ਕਿ ਇਹਨਾਂ ਦੀ ਨੇਕ ਕਮਾਈ ਚੋਂ ਹੋਇਆ। ਅੱਜ ਸਾਡੇ ਸਕੂਲ ਦੇ ਵਿੱਚ ਆਏ ਆ, ਮੈਨੂੰ ਬਹੁਤ ਖੁਸ਼ੀ ਆ ਕਿ ਜੋ ਇਹਨਾਂ ਨੇ ਆਪਣਾ ਯੋਗਦਾਨ ਪਾਇਆ, ਉਹ ਆਪ ਦੇਖ ਰਹੇ ਆ। ਬੜੇ ਇਹਨਾਂ ਨੂੰ ਖੁਸ਼ੀ ਤਾਂ ਹੈ ਹੀ, ਆਪਣੇ ਭਾਈ ਸਾਹਿਬ ਦੀ ਯਾਦ ਵਿੱਚ ਇਹਨਾਂ ਨੇ ਸਾਰਾ ਕਰਵਾਇਆ। ਔਰ ਸਾਨੂੰ ਇਸ ਗੱਲ ਦਾ ਬੜਾ ਮਾਣ ਆ ਕਿ ਆਪ ਜੀ ਨੇ ਆਪਣੇ ਨਾਨਕਾ ਪਿੰਡ ਨੂੰ, ਨਾਨਕਾ ਪਰਿਵਾਰ ਨੂੰ ਇਤਨੀ ਜਿਹੜੀ ਆ ਮਹੱਤਤਾ ਦਿੱਤੀ ਹੈ, ਰਿਸਪੈਕਟ ਇਹਨਾਂ ਦੇ ਜੋ ਦਿਲ ਦਿਮਾਗ ਦੇ ਵਿੱਚ ਇਹ ਇੱਕ ਬੜਾ ਸਟੇਟਸ ਹੈ ਆਪਣੇ ਨਾਨਕਾ ਪਰਿਵਾਰ ਦੇ ਪ੍ਰਤੀ, ਆਪਣੇ ਨਾਨਾ ਜੀ ਦੇ ਪ੍ਰਤੀ, ਸਾਰੇ ਪਰਿਵਾਰ ਪ੍ਰਤੀ, ਉਹ ਬਹੁਤ ਹੀ ਜ਼ਿਆਦਾ ਕਾਬਲੇ ਤਾਰੀਫ ਹੈਗਾ, ਸਾਡੇ ਸਾਰਿਆਂ ਲਈ ਪ੍ਰੇਰਨਾਦਾਇਕ ਹੈਗਾ। ਔਰ ਮੈਂ ਇਹਨਾਂ ਸ਼ਬਦਾਂ ਦੇ ਨਾਲ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਸਕੂਲ ਨਾਲ ਜੁੜੇ ਆ ਔਰ ਇਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਸਾਡੀ ਬਹੁਤ ਕਾਫੀ ਸਮੇਂ ਤੋਂ ਇਹ ਮੰਗ ਸੀ ਕਿ ਇਹ ਏਰੀਆ ਜੋ ਸਾਡਾ ਹੁਣ ਡਿਵੈਲਪ ਹੋਇਆ, ਇਹ ਕਾਫੀ ਪਿੱਛੇ ਸੀਗਾ ਔਰ ਇਸ ਨੂੰ ਬੜਾ ਰੈਨੋਵੇਟ ਕੀਤਾ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਜੀ। ਅੱਜ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ ਜੀ ਸ਼੍ਰੀਮਤੀ ਮਨਜੀਤ ਕੌਰ ਜੀ ਵੀ ਸ਼ਾਮਲ ਹੋਏ ਆ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਆ। ਪਿਛਲੇ ਤਕਰੀਬਨ 6.5 ਸਾਲ ਇਹਨਾਂ ਨੇ ਐਜ਼ ਏ ਪ੍ਰਿੰਸੀਪਲ ਸਕੂਲ 'ਚ ਕੰਮ ਕੀਤਾ, ਜੋ ਰੈਨੋਵੇਟ ਕੀਤਾ ਸਾਰੇ ਸਮਾਜ ਨੂੰ, ਭਾਮ ਪਿੰਡ ਨੂੰ ਤੇ ਹੋਰ ਸਾਡੇ ਜਿਹੜੇ NRI ਸੱਜਣ ਹੈਗੇ, ਉਹਨਾਂ ਨੂੰ ਜੋੜ ਕੇ ਸਕੂਲ ਦਾ ਬਹੁਤ ਸਾਰਾ ਇਹਨਾਂ ਨੇ ਕੰਮ ਕਰਵਾਇਆ ਔਰ ਇਹਨਾਂ ਦਾ ਵੀ ਸਵਾਗਤ ਆ। ਤੇ ਨਾਲ ਸਾਡੇ ਹੋਰ ਸਾਥੀ ਵੀ ਜਿਹੜੇ ਅੱਜ ਜੁੜੇ ਆ, ਉਹਨਾਂ ਦਾ ਵੀ ਮੈਂ ਸਵਾਗਤ ਕਰਦਾ। ਖਾਸ ਤੌਰ ਤੇ ਮੈਂ ਅਖੀਰ ਦੇ ਵਿੱਚ ਸ਼੍ਰੀ ਤਰਸੇਮ ਪਾਲ ਸਿੰਘ ਜੀ ਮਿਨਹਾਸ, ਇਹਨਾਂ ਦਾ ਮੈਂ ਬਹੁਤ ਰਿਣੀ ਆ ਕਿ ਇਹਨਾਂ ਨੇ ਜਿਹੜਾ ਆ ਇਹ ਕਾਫੀ ਪਿਛਲੇ ਸਮੇਂ ਤੋਂ ਸਾਡੇ ਜੋ ਸਕੂਲ ਦੇ ਜਿਹੜੇ ਆ ਕੰਮ ਕਰਵਾਏ ਆ। ਮੈਂ ਇੱਕ ਵਾਰੀ ਫਿਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।